ਜਾ ਬਾਈ ਝੱਖੜ ਝੋਲਾ। ਸੰਦੀਪ, ਉਹ ਲੋਟ ਕਰ। ਹਾਂ ਹਾਂ ਹਾਂ, ਆਓ ਹੋ ਗਿਆ ਉਹੀ ਕੰਮ ਜੀ ਤੋਂ ਮੈਂ ਡਰਦੀ ਸੀ। ਜਮਾ ਵਿਚਾਲੇ ਖੜ ਗਈ ਕਿਚਰੀ ਦੀ ਛੋਟੀ ਭੈਣ ਐਕਟਿਵਾ, ਆਓ ਖੜੀ ਆ ਵਿਚਾਲੇ। ਛੱਬੀ ਜੁਲਾਈ ਜੀ, ਦਿਨ ਸ਼ਨੀਵਾਰ ਤੇ ਟਾਈਮ ਸਵੇਰੇ ਛੇ ਵੱਜ ਗਏ ਆ। ਤੇ ਬਾਬਾ ਜੀ ਆਹ ਸੜਕ ਸਿੱਧੀ ਕਹਿੰਦੇ ਝਾਂਸੀ ਨੂੰ ਜਾਂਦੀ ਹੈ ਤੇ ਨਾਲ ਹੀ ਸੜਕ ਦੇ ਪਰਲੇ ਪਾਸੇ ਰੇਲ ਗੱਡੀ ਲੰਘਦੀ ਹੈ ਭਾਈ, ਲੈਣ ਜਾਂਦੀ ਹੈਗੀ। ਤੇ ਮੈਂ ਕਿਹਾ ਬਾਈ ਤੜਕੇ ਤੜਕੇ ਕਿਤੇ ਸਮਾਨ ਸੱਲਾ ਨਾ ਚੁਕਾ ਦੇਣ ਦੁਕਾਨਾਂ ਵਾਲੇ, ਵੀ ਕਿੱਧਰ ਪਏ ਹੋਗੇ ਇੱਥੇ ਗਧਿਆਂ ਵਾਂਗੂ ਲੇਟੇ। ਮਾੜਾ ਜਿਹਾ ਮੈਂ ਕਿਹਾ ਦਿਖਾ ਦਈਏ ਆਪਣਾ ਡੇਰਾ ਰਾਤ ਦਾ ਕਿੱਥੇ ਸੀਗਾ। ਮੀਂਹ ਨੇ ਰਾਤ ਬਹੁਤ ਠਿੱਠ ਕੀਤਾ ਬਾਈ, ਤੇ ਪਰ ਸ਼ੁਕਰ ਆ ਵੀ ਅੱਧੀ ਕੁ ਰਾਤੋਂ ਮੀਂਹ ਟਿਕਿਆ ਰਿਹਾ। ਦਿਖਾਈਏ ਤੁਹਾਨੂੰ ਆਪਾਂ ਕਿੱਥੇ ਪਏ ਸੀ। ਇੱਕ ਪ੍ਰਧਾਨ ਸਾਹਿਬ ਆਪਣਾ ਹਰਪਾਲ ਬਾਈ ਇੱਥੇ ਹੀ ਪਿਆ ਸੀ ਤੇ ਰਾਤ ਦਾ ਇੱਥੇ ਹੀ ਪਿਆ ਗਾ ਖੂੰਜੇ 'ਚ। ਇਹਦਾ ਐ ਨਹੀਂ ਪਤਾ ਲੱਗਦਾ ਸਿਰ ਆ ਖੂੰਜੇ 'ਚ ਕਿ ਲੱਤਾਂ ਗਾ ਖੂੰਜੇ 'ਚ ਉਧਰ ਨੂੰ। ਇੱਥੇ ਪਿਆ ਸੀਗਾ ਦੋ ਨੰਬਰ ਤੇ ਨਿਸ਼ੂ ਬਾਈ। ਸੰਦੀਪ ਤਾਂ ਬਾਹਲਾ ਡੂੰਘਾ ਪਿਆ ਚੰਦਰਾ, ਇਹ ਤਾਂ ਕਹਿੰਦਾ ਨਾ ਮੱਛਰ ਆਵੇ ਤੇ ਨਾ ਹਵਾ ਆਵੇ ਤੇ ਨਾ ਕੋਈ ਕਣੀ ਆਵੇ। ਉਹ ਪਿਆ ਗਾ ਵੜਿਆ ਬੈਠਾ। ਤੇ ਆਪਣਾ ਡੇਰਾ ਬਾਈ ਇੱਧਰ ਆ ਸੀਗਾ। ਚਾਰੋਂ ਜਾਣਾਂ ਨੇ ਰਾਤ ਇੱਥੇ ਰਾਤ ਕੱਟੀ ਆ, ਵਧੀਆ ਲੰਘੀ ਬਾਈ ਪੂਰੀ। ਮੀਂਹ ਆਈ ਜਾਂਦਾ ਸੀ, ਠੰਡੀ ਹਵਾ ਸੀਗੀ, ਕੋਈ ਗਰਮੀ ਨਹੀਂ ਲੱਗੀ, ਕੁਛ ਨਹੀਂ ਲੱਗਿਆ। ਆਹ ਹੈਗਾ ਕੋਈ ਕਾਰ ਬਾਜ਼ਾਰ ਆ ਬਾਈ ਇੱਥੇ, ਇੱਥੇ ਰਾਤ ਕੱਟੀ ਆ ਆਪਾਂ।
ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਕਿੱਧਰ ਨੂੰ ਜਾਣਾਗਾ ਉਹ ਆਪਾਂ ਨਿਸ਼ੂ ਬਾਈ ਤੋਂ ਪੁੱਛਦੇ ਆਂਗੇ। ਫਿਲਹਾਲ ਜੀ ਆਪਾਂ ਇੱਕ ਨਵੀਂ ਉਡਾਨ ਭਰਨ ਦੇ ਵਾਸਤੇ ਆਪਣੀਆਂ ਗੱਡੀਆਂ ਜਿਹੜੀਆਂ ਬਿਲਕੁਲ ਤਿਆਰ ਆਈਆਂ। ਤੇ ਬਾਈ ਆਪਣੀ ਬਾਜ ਦੇ ਵੀ ਵਿੱਚ ਮਾੜਾ ਮੋਟਾ ਕੁਛ ਬਦਲਾਅ ਆਇਆ ਹੋਊ, ਕਿਉਂਕਿ ਆਹ ਤਾਰਾਂ ਤੂਰਾਂ ਦੀਆਂ ਵਾਹਵਾ ਕੁਛ ਲਾਈ ਬੈਠੇ ਆ ਆਪਾਂ। ਇਹ ਆਪਾਂ ਨੂੰ ਸੌਦਾ ਥੋੜਾ ਜਿਹਾ ਠੀਕ ਲੱਗਿਆ। ਹਾਂਜੀ ਨਿਸ਼ੂ ਬਾਈ, ਇੱਕ ਮਿੰਟ ਮਾੜਾ ਜਿਹਾ ਨੇੜੇ ਕਰਦਾ ਤਾਰ ਜੀ।
ਕਰ ਦੋ, ਕਰ ਦੋ ਜੀ, ਕਰ ਦੋ।
ਆ ਆ ਲਓ।
ਲਓ ਜੀ ਲਓ। ਤੇ ਸਵੇਰ ਦਾ ਟਾਈਮ ਹੈ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਵੱਡੇ ਛੋਟੇ ਬਜ਼ੁਰਗ ਸਾਰੇ ਨੇ ਜਿੰਨੇ ਵੀ ਨੇ ਜੀ, ਸਾਰਿਆਂ ਨੂੰ ਮੇਰੇ ਵੱਲੋਂ ਜੀ ਸਤਿ ਸ੍ਰੀ ਅਕਾਲ ਹੈ ਜੀ। ਤੇ ਬਸ ਆਪਣਾ ਇਹੀ ਹੈ ਜੀ, ਹੁਣ ਰੂਟ ਮੈਪ ਜਿੱਦਾਂ ਬਿੱਟੂ ਦੱਸ ਰਿਹਾ ਜੀ, ਆਪਣਾ ਇਹ ਹੈ ਰੂਟ ਮੈਪ ਕਿਸੇ ਟਾਈਮ ਬਦਲ ਵੀ ਸਕਦਾ ਹੈ, ਕਿਸੇ ਟਾਈਮ ਪੱਕਾ ਵੀ ਹੋ ਸਕਦਾ ਹੈ। ਬਦਲਣਾ ਦਾ ਕੀ ਹੈ, ਆਪਣਾ ਹੁਣ ਮੇਨ ਜਿਹੜਾ ਟੀਚਾ ਹੈਗਾ ਉਹ ਪਟਨਾ ਸਾਹਿਬ ਜਾਣ ਦਾ, ਪਰ ਪਟਨਾ ਸਾਹਿਬ ਤੋਂ ਪਹਿਲੇ ਅਸੀਂ ਹੁਣ ਜਿਹੜਾ ਹੈਗਾ ਅਸੀਂ ਇਹ ਰੂਟ ਕਰਾਂਗੇ, ਉੱਥੇ ਪ੍ਰਯਾਗਰਾਜ ਹੁੰਦੇ ਹੋਏ, ਬਨਾਰਸ ਹੁੰਦੇ ਹੋਏ ਇਹ ਰਾਹਾਂ 'ਤੇ ਜਾਵਾਂਗੇ। ਤੇ ਉਸ ਤੋਂ ਬਾਅਦ ਅਸੀਂ ਸਾਊਥ ਜ਼ਿਆਦਾ ਮੇਨ ਹੁਣ ਕਵਰ ਅਪ ਕਰਨਾ ਹੈ। ਨਾਰਥ ਇੰਡੀਆ ਤੁਸੀਂ ਸਾਰਿਆਂ ਨੇ ਦੇਖਿਆ ਹੋਇਆ, ਅਸੀਂ ਹੁਣ ਕੋਸ਼ਿਸ਼ ਕਰਨੀ ਹੈ ਸਾਊਥ ਵੱਲ ਜਾਣ ਦੀ। ਫਟਾਫਟ ਸਾਊਥ ਵੱਲ ਜਾਵਾਂਗੇ, ਵੈਸਟ ਬੰਗਾਲ, ਉੜੀਸਾ, ਆਂਧਰ ਪ੍ਰਦੇਸ਼, ਤੇਲੰਗਾਨਾ, ਤਾਮਿਲਨਾਡੂ ਹੁੰਦੇ ਹੋਏ ਪੂਰਾ ਦਾ ਪੂਰਾ ਸਾਊਥ ਦੇ ਵਿੱਚ ਚੰਗਾ ਟਾਈਮ ਬਿਤਾਵਾਂਗੇ ਤੇ ਸਾਊਥ ਜ਼ਿਆਦਾ ਦਿਖਾਵਾਂਗੇ। ਸਾਡਾ ਹੁਣ ਮੇਨ ਮੋਟਿਵ ਤੇ ਮੇਨ ਟੀਚਾ ਇਹੀ ਹੈ। ਝਾਂਸੀ ਹੋ ਸਕਦਾ ਅਸੀਂ ਡਰੋਪ ਆਊਟ ਕਰ ਦਈਏ, ਪਰ ਹੁਣ ਦਾ ਜਿਹੜਾ ਟਾਈਮ ਹੈ, ਹੁਣ ਅਸੀਂ ਸਵੇਰੇ ਸਵੇਰੇ ਦੇਖ ਰਹੇ ਹਾਂ ਪਟਨਾ ਸਾਹਿਬ ਵੱਲ ਜਿਹੜਾ ਸ਼ੋਰਟਕਟ ਜਾਂਦਾ ਉਹੀ ਰਾਹ 'ਤੇ ਪਵਾਂਗੇ ਜੀ।
ਧੰਨਵਾਦ ਬਾਈ ਨਿਸ਼ੂ ਸਾਰੀਆਂ ਰਾਹ ਪਈਆਂ ਦੱਸਣ ਵਾਸਤੇ ਕਿੱਧਰ ਕਿੱਧਰ ਨੂੰ ਜਾਣਾ। ਤੇ ਹਾਂ ਬਾਈ ਸੰਦੀਪ, ਤਿਆਰ ਹੋ?
ਸਾ ਸਾਰਿਆਂ ਨੂੰ ਪਹਿਲਾਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦਾਸ ਵੱਲੋਂ। ਤਿਆਰ ਆ ਬਸ, ਰਾਤ ਵਾਲਾ ਜੁੱਲੀ ਬਿਸਤਰਾ ਲਪੇਟੀ ਜਾਂਦੇ ਆ ਤੇ ਹਰਪਾਲ ਨੂੰ ਡਿੱਕੀ ਜਾਂਦਾ ਵੀ ਸ- ਪਰਨਾ ਬੰਨ੍ਹ ਦੇ ਬਾਈ। ਵੈਸੇ ਤਾਂ ਆਪ ਵੀ ਲਪੇ ਬੰਨ੍ਹ ਲਈਦਾ ਹੁੰਦਾ, ਪਰ ਕਈ ਵਾਰੀ ਹਰਪਾਲ ਤੋਂ ਹੀ ਬਣਾ ਲਈਦਾ ਹੁੰਦਾ ਜ਼ਿਆਦਾਤਰ ਤਾਂ ਆਪਾਂ।
ਠੀਕ ਹੈ ਜੀ, ਠੀਕ ਹੈ। ਤੇ ਹਰਪਾਲ ਹੈ ਨਹੀਂਗਾ, ਪਤਾ ਨਹੀਂ ਕਿੱਧਰ ਨੂੰ ਟੱਪ ਗਿਆ ਤੜਕੇ ਤੜਕੇ।
ਹਾਂ ਜੀ। ਹਾਂਜੀ।
ਆਪਾਂ ਬਾਈ ਅੱਛਾ ਘਰੇ ਗੱਲ ਕਰੀ ਜਾਂਦਾ।
ਮਾਤਾ ਦਾ ਫੋਨ ਆਇਆ ਸੀ ਘਰੋਂ। ਹਾਂ।
ਸਮਾਨ ਸੱਲਾ ਸਾਰਾ ਬੰਨ ਲਿਆ ਬਾਈ, ਜਮਾ ਤਿਆਰ ਬਰ ਤਿਆਰ ਆਂਗੇ। ਤੇ ਹਜੇ ਨਿਸ਼ੂ ਬਾਈ ਦੱਸੂਗਾ ਝਾਂਸੀ ਬਣੀ ਜਾਣਾਗਾ ਜਾਂ ਕਿਸੇ ਪਾਸੇ ਹੋਰ ਜਾਣਾਗਾ।
ਵਧੀਆ ਬਾਈ, ਸਾਫ ਸੁਥਰਾ ਰਾਹ ਆਈ ਜਾਂਦਾ ਸੀਗਾ, ਐ ਜਮਾ ਗੋਲ ਮਟੋਲ ਆਂਡੇ ਵਰਗੀ ਸੜਕ ਆਈ ਜਾਂਦੀ ਸੀਗੀ, ਤੇ ਮੂਹਰੇ ਆ ਇੱਕੇ ਦਮ ਟੋਭਾ ਆ ਗਿਆ ਤੇ ਸਮਝ ਨਹੀਂ ਆਉਂਦਾ ਹੁਣ ਕੀ ਕਰਗੇ। ਜਾਂ ਤਾਂ ਬੂਟ ਲਾ ਕੇ ਭਾਈ ਸਾਈਕਲ ਤੇ ਟੰਗ ਲੈਨੇ ਆਗੇ, ਫੇਰ ਕੰਮ ਲੋਟ ਰਹੂ। ਦੇਖਦੇ ਆ ਹੁਣ ਬਾਈ ਕੀ ਕਰਗੇ, ਜਾਣਾ ਤਾਂ ਪੈਣਾ ਹੀ ਆ, ਪਿੱਛੇ ਤਾਂ ਮੁੜ ਨਹੀਂ ਸਕਦੇ। ਬੱਲੇ ਓ ਬਾਬਾ ਤੇਰੇ ਨਿਆਰਾ ਲਿਆ ਛੱਡਿਆਗਾ, ਇਹ ਜਲ ਥਲ ਕਰ ਛੱਡਿਆਗਾ ਸਾਰਾ ਕੁਛ। ਆਹ ਲਓ ਜੀ ਆਪਣੇ ਸਕੈਚਰ। ਉਹ ਉੱਥੇ ਜੇ ਅੱਗੇ ਬਾਈ ਪਾਣੀ ਖਾਸਾ ਗਾ, ਪਿੱਛੇ ਜੇ ਤਾਂ ਕੰਮ ਲੋਟ ਸੀ। ਆ ਦੇ ਜਦੋਂ ਵਿਚਾਲੇ ਜੇ ਵਗ ਜਾਂਦੇ ਨਾ, ਉੱਥੇ ਪਾਣੀ ਜ਼ਿਆਦਾ ਥੋੜਾ ਜਿਹਾ, ਜਿੱਥੇ ਉਹ ਨਿਸ਼ੂ ਫਿਰਦਾ ਗਾਹਾਂ। ਆਓ ਹੋ ਗਿਆ ਉਹੀ ਕੰਮ ਜੀ ਤੋਂ ਮੈਂ ਡਰਦੀ ਸੀ, ਜਮਾ ਵਿਚਾਲੇ ਖੜ ਗਈ ਕਿਚਰੀ ਦੀ ਛੋਟੀ ਭੈਣ ਐਕਟਿਵਾ, ਆਓ ਖੜੀ ਆ ਵਿਚਾਲੇ। ਬਾਈ ਨੇ ਤਾਂ ਲੱਗਦਾ ਲਾਹੇ ਹੀ ਤੱਕ ਲਿਆ, ਪਸ਼ੂ ਨਮਾਉਣ ਹੀ ਲੈ ਆਇਆ।
ਸਾਈਕਲ ਖੜਾ ਕੇ ਬਾਈ ਫੇਰ ਪਿੱਛੇ ਨੂੰ ਮੁੜ ਆਏ ਆਂਗੇ। ਸਾਹਮਣੇ ਨਾ ਉਹ ਗੱਡੀ ਖੜੀ ਆਗੀ ਵਾਹਵਾ ਟਾਈਮ ਦੀ, ਤੇ ਬਾਈ ਨੇ ਜਾਂਦੇ ਹੋਏ ਨੇ ਕਿਹਾ ਸੀ, ਕਹਿੰਦਾ ਭਾਈ ਮਾੜਾ ਮੋਟਾ ਧੱਕਾ ਮਾਰ ਕੇ ਹਨਾ ਤੇ ਗਾਂਹ ਕਰਾ ਦਿਓ। ਤੇ ਲੱਗ ਲਗਾ ਕੇ ਇੱਕ ਦੋ ਭਰਾਵਾਂ ਨੂੰ ਹੋਰ ਨਾਲ ਲਾ ਕੇ ਤੇ ਮਾੜਾ ਮੋਟਾ ਧੱਕਾ ਮਾਰ ਕੇ ਕੱਢ ਦਿੰਦੇ ਆ ਗਾਹਾਂ। ਸੌ ਕੰਮ ਧੰਦਾ ਹੁੰਦਾ ਬਾਈ, ਕੀ ਪਤਾ ਕੋਈ ਜ਼ਰੂਰੀ ਕੰਮ ਹੀ ਹੋਵੇ ਹਨਾ, ਕਿਸੇ ਪਾਸੇ ਅਗਲਾ ਜਾਂਦਾ ਹੋਵੇ ਤੇ ਇਕੱਲਾ ਹੈਗਾ ਬਾਈ ਗੱਡੀ 'ਚ, ਲੱਗ ਲਗਾ ਕੇ ਜੇ ਕੱਢ ਦਿੰਨੇ ਆ ਪਾਣੀ 'ਚੋਂ। ਸਕਾਰਪੀਓ ਮੱਧ ਪ੍ਰਦੇਸ਼ ਨੰਬਰ। ਆ ਗਏ ਜੀ, ਆ ਗਏ। ਰੁੜ ਪਈ ਜੀ, ਰੁੜ ਪਈ। ਚਲੋ ਜੀ ਚਲੋ, ਵਾਹਿਗੁਰੂ। ਲੈ ਭਾਈ ਹੋ ਗਈ ਆ ਸਟਾਰਟ। ਮਾੜਾ ਮੋਟਾ ਪਾਣੀ ਪੂਣੀ ਜਿਹਾ ਪੈ ਜਾਂਦਾਗਾ। ਚੱਲ ਬਾਈ ਓਏ, ਰੱਬ ਰਾਖਾ। ਹੁਣ ਆਪਾਂ ਜਾ ਰਹੇ ਹਾਂ ਬਾਈ ਕਾਨਪੁਰ। ਕਾਨਪੁਰ ਜਾਣ ਵਾਸਤੇ ਬਾਈ ਆਪਾਂ ਨੂੰ ਖੱਬੇ ਹੱਥ ਮੁੜਨਾ ਪਊਗਾ ਇੱਥੋਂ, ਤੇ ਖੱਬੇ ਹੱਥ ਹੀ ਮੁੜ ਕੇ ਬਾਈ ਆਗਰਾ ਵੀ ਆਉਂਦਾਗਾ। ਜੇ ਆਪਾਂ ਆਗਰੇ ਵਿੱਚ ਦੀ ਹੋ ਕੇ ਜਾਵਾਂਗੇ ਤਾਂ ਚਾਰ ਸਾਢੇ ਚਾਰ ਸੌ ਕਿਲੋਮੀਟਰ ਕਾਨਪੁਰ ਪੈ ਜਾਂਦਾ, ਪਰ ਆਗਰੇ ਤੋਂ ਪਿੱਛੇ ਵੀ ਪਿੰਡ ਵਿੱਚ ਦੀ ਜਾਵਾਂਗੇ ਤਾਂ ਦੋ ਸੌ ਉਣਹੱਤਰ ਕਿਲੋਮੀਟਰ ਪੈਂਦਾਗਾ ਪਿੰਡ। ਤੇ ਇੱਧਰ ਸੱਜੇ ਹੱਥ ਜਿਹੜਾ ਬਾਈ ਝਾਂਸੀ ਹੈਗੀ, ਇੱਥੋਂ ਚੁਰਾਨਵੇਂ ਕੁ ਕਿਲੋਮੀਟਰ ਪੈ ਜਾਂਦੀ ਹੈ ਝਾਂਸੀ, ਪਰ ਆਪਾਂ ਇੱਧਰ ਕਾਨਪੁਰ ਨੂੰ ਜਾਣਾਗਾ ਜੀ ਹੁਣ ਖੱਬੇ ਹੱਥ। ਸਮਾਂ ਦੋ ਵੱਜ ਗਏ ਆ ਜੀ, ਤੇ ਅੱਜ ਨਾ ਵਧੀਆ ਨਾ ਤੜਕੇ ਟਾਈਮ ਦੇ ਨਾਲ ਤੁਰ ਪਏ ਸੀਗੇ। ਟਾਈਮ ਦੇ ਨਾਲ ਤੁਰੇ ਤੇ ਫਿਰ ਉਹੀ ਘੰਟਾ ਕੁ ਆਪਾਂ ਹੁਣ ਇੱਧਰ ਨੂੰ ਕੱਢਤਾ। ਉਧਰੋਂ ਘੰਟਾ ਬਚਾਇਆ ਸੀ ਤੜਕੇ ਤੇ ਉਹੀ ਘੰਟਾ ਹੁਣ ਇੱਧਰ ਕੱਢਤਾ ਭਾਈ। ਢੋਈਆਂ ਸਿੱਧੀਆਂ ਕਰੀਆਂ ਗਈਆਂ ਤੇ ਨੀਂਦ ਜੀ ਲੈ ਲਈ। ਰਾਤ ਜਿਹੜੀ ਮਾੜੀ ਮੋਟੀ ਵੀਡੀਓ ਕੱਟ ਵੱਢ ਕਰਦੇ ਹਨਾ, ਤੇ ਅੱਜ ਉਹ ਵੀ ਸੌਖਾ ਹੋ ਜੂ ਮਾੜਾ ਮੋਟਾ। ਤੇ ਚੱਲੀਏ ਹੁਣ ਹਰਪਾਲ ਆਪਾਂ ਅੱਗੇ। ਦੋ ਆਪਣੇ ਸਾਥੀ ਬਈ ਗਾਂਹ ਖੜੇ ਹੈਗੇ, ਖੜੇ ਨਹੀਂ ਉਹ ਵੀ ਪਏ ਹੈਗੇ। ਹਾਂ ਆ ਗਰਮੀ ਜ਼ਿਆਦਾ ਹੈਗੀ ਬਈ, ਪਤਾ ਨਹੀਂ ਲੱਗਦਾ ਕਦੋਂ ਮੀਂਹ ਆ ਜਾਂਦਾ ਤੇ ਕਦੋਂ ਰੱਬ ਢੂਆ ਸੇਕਣ ਲੱਗ ਜਾਂਦਾ ਗਾ।
ਮੈਨੂੰ ਫੋਨ ਲਾ ਕੇ ਕਹਿੰਦੇ ਸੀ ਉਹ।
ਚੱਲ ਹਰਪਾਲ ਚੱਲ ਗਏ ਫਿਰ। ਢਾਬੇ ਤੇ ਬਾਈ ਆਹ ਡੱਗੀਆਂ ਜੀਆਂ ਬਣੀਆਂ ਹੁੰਦੀਆਂ ਨੇ, ਤੇ ਖੁੱਲਾ ਡੁੱਲਾ ਜਿਹਾ ਪਾਣੀ ਦੇਖ ਕੇ ਫਿਰ ਰਿਹਾ ਨਹੀਂ ਗਿਆ, ਟਕਾ ਕੇ ਮਾੜੀ ਖੁਸ਼ਕੀ ਅੱਜ ਕੱਢ ਹੀ ਲਈ ਗਰਮੀ ਵਾਲੀ, ਟਕਾ ਕੇ ਨਹਾਤਿਆਂ ਸਮਾਰ ਕੇ। ਜੀ ਤਾਂ ਕਰਦਾ ਸੀ ਬਾਈ ਡੱਗੀ ਜੀ ਦੇਖ ਕੇ ਨਾ ਵੀ ਵਿੱਚ ਵੜ ਕੇ ਬਹਿ ਗਏ, ਡੱਡੂ ਵਾਂਗੂ ਕੱਲਾ ਬਸ ਕੱਲਾ ਨੱਕ ਹੀ ਬਾਹਰ ਹੋਵੇ, ਦੋ ਤਿੰਨ ਘੰਟੇ ਵਿੱਚ ਹੀ ਰਹਿਣਾ ਹੋਵੇ, ਜਿਹੜੇ ਹਿਸਾਬ ਦੀ ਗਰਮੀ ਆ ਚਿਪਚਿਪੀ ਜੀ। ਮੀਂਹ ਤੋਂ ਬਾਅਦ ਬਾਈ ਜਿਵੇਂ ਦਾ ਮੌਸਮ ਜਿਹਾ ਹੋ ਜਾਂਦਾਗਾ ਉਹਨੂੰ ਦੇਖਦੇ ਹੋਏ। ਤੇ ਹੁਣ ਘੁੱਟ ਘੁੱਟ ਚਾਹ ਦੀ ਪੀ ਕੇ ਨਾ ਫੇਰ ਹੀ ਜਿਹੜੀ ਅੱਗੇ ਦੀ ਉਡਾਨ ਆਪਾਂ ਭਰਾਂਗੇ।
ਹੜਾੜ ਤੁਰਨ
ਰਾਕਟ ਹੈਗਾ, ਐਂ ਕਿਉਂ ਨਹੀਂ ਕਿਹਾ ਹੈ?
ਰਾਕਟ ਨਹੀਂ, ਉਹ ਉਹਦਾ ਨਾਂ ਯਾਦ ਆ ਗਿਆ ਸੀ ਮੈਨੂੰ ਯਾਰ, ਕਿਹੜੀ ਸੀ ਉਹ?
ਕਿਹਦਾ ਨਾਂ ਜ਼ਿਆਦਾ ਗਿਆ ਸੀ ਤੈਨੂੰ?
ਉਹ ਕ- ਕਿਹੜੀ ਸੀ ਮਤਲਬ ਕਿ ਜਿਹੜੀ ਭੈਣ ਰਾਕਟ ਤੇ ਉੱਡ ਕੇ ਗਈ ਸੀਗੀ?
ਕਲਪਨਾ ਚਾਵਲਾ।
ਕਲਪਨਾ ਚਾਵਲਾ। ਕਿਵੇਂ ਕਲਪਨਾ ਚਾਵਲਾ ਦਾ ਭਰਾ ਗਾ ਉਡਾਨ ਭਰਾਂਗੇ ਹੁਣ।
ਮੱਧ ਪ੍ਰਦੇਸ਼ ਦੇ ਬਾਈ ਪਿੰਡਾਂ ਸ਼ਹਿਰਾਂ ਦੇ ਵਿੱਚ ਦੀ ਟੱਪਦੇ ਤੁਰੇ ਜਾਂਦੇ ਆਂਗੇ ਅੱਗੇ ਨੂੰ। ਤੇ ਇੱਕ ਜਿਹੜੀ ਆਹ ਬੜੀ ਵਧੀਆ ਗੱਲ ਲੱਗੀ ਬਈ, ਆ ਲਿਖਿਆ ਪਿਆ ਸਾਹਮਣੇ ਹਰੇ ਬੋਰਡ ਤੇ, ਗ੍ਰਾਮ ਪੰਚਾਇਤ ਡਾਂਗ ਗੁਠੀਨਾ, ਤਹਿਸੀਲ ਹੈਗੀ ਆ ਮੁਰਾਰ ਤੇ ਜਨਸੰਖਿਆ ਹੈਗੀ ਆ ਜਿਹੜੀ ਉੱਨੀ ਸੌ ਤਰਵੰਜਾ, ਜ਼ਿਲ੍ਹਾ ਭਾਈ ਗਵਾਲੀਅਰ ਹੈ। ਤੇ ਇੱਧਰ ਨੂੰ ਨਿਸ਼ਾਨ ਲੱਗਿਆ ਹੋਇਆ ਤੇ ਵੀ ਸਾਰਾ ਕੁਝ ਲਿਖਿਆ ਪਿਆ ਭਾਈ, ਇੰਨੇ ਕ ਬੰਦੇ ਰਹਿੰਦੇ ਹੈਗੇ, ਆਹ ਪਿੰਡ ਆ, ਜ਼ਿਲ੍ਹਾ ਆਹ ਗਾ ਤੇ ਤਹਿਸੀਲ ਆ ਜਿਹੜੀ ਮੁਰਾਰ ਹੈਗੀ। ਤੇ ਦੂਜੀ ਗੱਲ ਬਈ, ਇੱਥੇ ਆਸੇ-ਪਾਸੇ ਖੁੱਲੀਆਂ ਡੁੱਲੀਆਂ ਜ਼ਮੀਨਾਂ ਹੋ ਤੱਕ ਲੰਮੇ ਖੁੱਲੇ ਡੁੱਲੇ ਖੇਤ ਪਏ ਹੈਗੇ ਤੇ ਬਾਣ ਲਗਭਗ ਸਾਰੇ ਬਈ ਖਾਲੀ ਪਏ ਹੈਗੇ। ਕੀ ਕਹਿਣਾ, ਸੌ ਪੰਜਾਹ ਕਿੱਲੇ ਤੇ ਕੁਛ ਮਾੜਾ ਮੋਟਾ ਝੋਨੇ ਦਾ ਡੱਕਾ ਲੱਗਿਆ ਦੇਖਣ ਨੂੰ ਮਿਲ ਜੇ, ਬਾਕੀ ਬਈ ਪਾਣੀ ਖੜਾਗਾ ਭਰਿਆ ਮੀਂਹਾਂ ਨਾਲ ਬਾਣਾਂ 'ਚ, ਖੁੱਲੇ ਡੁੱਲੇ ਬਾਣ ਆਗੇ। ਤੇ ਹੁਣ ਬਈ ਇਹ ਨਹੀਂ ਪਤਾ ਵੀ ਜ਼ਮੀਨ ਮਾੜੀ ਹੈ ਜਾਂ ਪਾਣੀ ਮਾੜਾ ਹੈ ਜਾਂ ਦੋਨੇ ਜਾਂ ਦੋਨੇ ਚੀਜ਼ਾਂ ਹੀ ਮਾੜੀਆਂ ਨੇ, ਤੇ ਜਾਂ ਭਾਈ ਜ਼ਿਆਦਾ ਮੀਂਹ ਕਰਕੇ ਪਾਣੀ ਕਰਕੇ ਫਸਲਵਾੜੀ ਆ ਜਿਹੜੀ ਮਰ ਗਈ ਹੈ। ਤੇ ਇਹ ਗੱਲ ਆਪਾਂ ਬਈ ਊਈਂ ਅੱਕਾਂ 'ਚ ਡਾਂਗਾ ਨਹੀਂ ਮਾਰਦੇ, ਕਿਸੇ ਤੋਂ ਪੁੱਛ ਗਿੱਛ ਕੇ ਗੱਲਬਾਤ ਕਰਕੇ ਫੇਰ ਤੁਹਾਡੇ ਨਾਲ ਜਿਹੜੀ ਆਪਾਂ ਸਾਂਝੀ ਕਰਾਂਗੇ ਖੇਤੀਬਾੜੀ ਵਾਲੀ ਗੱਲ। ਵੈਸੇ ਲੱਗਦਾ ਇਹੀ ਹੈਗਾ ਵੀ ਪਾਣੀ ਮਾੜਾ ਹੋਊਗਾ ਤੇ ਜ਼ਮੀਨ ਵੀ ਮਾੜੀ ਹੋਊਗੀ, ਤਾਂ ਹੀ ਬਾਈ ਫਸਲਵਾੜੀ ਜਿਹੜੀ ਕਿਤੇ ਦੇਖਣ ਨੂੰ ਹੈ ਨਹੀਂ, ਇੰਨਾ ਵੀ ਜ਼ਿਆਦਾ ਹੜ੍ਹ ਨਹੀਂ ਆਏ ਕਿ ਸਾਰੇ ਦੀ ਸਾਰੀ ਫਸਲ ਮਰੀ ਪਈ ਹੋਵੇ। ਆਹ ਹੋ ਗਿਆ ਕਹਿੰਦੇ ਬਾਈ ਉਹੀ ਕੰਮ ਜੀ ਤੋਂ ਆਪਾਂ ਡਰਦੇ ਆਂਗੇ ਰੋਜ਼। ਮੀਂਹ ਵੀ ਆਉਂਦਾ ਤੇ ਆਉਂਦਾ ਵੀ ਪੂਰਾ ਕੜਾਕੇਦਾਰ ਹੈਗਾ, ਐ ਨਹੀਂ ਵੀ ਮਾੜਾ ਮੋਟਾ ਘੱਟ ਲਹੂਗਾ, ਬਸ ਜਿਵੇਂ ਐ ਲੱਗਿਆ ਨਾ ਮੀਂਹ ਬਾਈ ਆਊਗਾ, ਇੱਕ ਅੱਧੀ ਕਣੀ ਡਿੱਗਦੀ ਆ ਤੇ ਨਾਲ ਦੀ ਨਾਲ ਹੀ ਪੂਰਾ ਭਾਰੀ ਮੀਂਹ ਆਉਣ ਲੱਗ ਜਾਂਦਾ ਹੈਗਾ। ਭੱਜ ਕੇ ਬਾਈ ਇੱਥੇ ਖੜਾਏ ਆ ਸਾਈਕਲ। ਓ ਹੋ ਹੋ ਹੋ, ਬਹੁਤ ਤੇਜ਼ ਆ ਬਾਈ ਝੱਖੜ ਝੋਲਾ। ਸੰਦੀਪ ਉਹ ਲੋਟ ਕਰ। ਹਾਂ ਹਾਂ ਹਾਂ, ਰੱਬ ਨੇ ਬਾਈ ਘੰਟਾ ਸਵਾ ਘੰਟਾ ਪੂਰੀ ਡਿਊਟੀ ਨਿਭਾਈ ਆ ਮੀਂਹ ਵਾਲੀ, ਐ ਪੂਰਾ ਚਿੱਬ ਕੱਢ ਮੀਂਹ ਪਾਇਆਗਾ। ਤੇ ਪਰ ਇੱਥੇ ਇੰਨਾ ਪਾਣੀ ਹੈ ਨਹੀਂ ਬਾਈ, ਪਤਾ ਨਹੀਂ ਕਿੱਧਰ ਨੂੰ ਆਇਆ ਨਾ। ਇੱਧਰਲੇ ਸੜਕ ਤੋਂ ਨਾ ਸਾਈਡਾਂ ਵਾਲੇ ਬਾਣ ਆ ਜਿਹੜੇ ਨੀਵੇਂ ਆ, ਤਾਂ ਹੀ ਜਿਹੜਾ ਬਾਣਿਆਂ ਤਾਂ ਹੀ ਜਿਹੜਾ ਬਾਣਾਂ ਦੇ ਵਿੱਚ ਪਾਣੀ ਬਹੁਤ ਖੜ ਜਾਂਦਾਗਾ, ਭਰੇ ਖੜੇ ਹੈਗੇ। ਤੇ ਇੱਥੇ ਆਸੇ-ਪਾਸੇ ਹੁਣ ਪਾਣੀ ਘੱਟ ਆ, ਪਰ ਬਹੁਤ ਬਾਈ ਜ਼ੋਰਦਾਰ ਮੀਂਹ ਸੀ, ਕੜੱਲ ਕੱਢ ਦਿੰਦਾ। ਇੱਕ ਗੱਲ ਬਾਈ ਪਤਾ ਲੱਗ ਗਈ, ਜਦੋਂ ਹੀ ਇੱਥੇ ਦੋ ਚਾਰ ਕਣੀਆਂ ਬਸ ਐਂ ਜੇ ਲੱਗਿਆ ਨਾ ਮੀਂਹ ਆਊਗਾ ਆਊਗਾ ਨਹੀਂ ਤੇ ਉਹ ਸੌ ਪਰਸੈਂਟ ਹੀ ਆਉਂਦਾ, ਇੱਕੋ ਦਮ ਹੀ ਲੈ ਪੈਂਦਾ ਫੁੱਲ ਪੂਰਾ ਤੇਜ਼। ਤੇ ਫਿਰ ਬਾਈ ਸਿਰ ਢੱਕਣ ਨੂੰ ਕਿਸੇ ਪਾਸੇ ਥਾਂ ਨਹੀਂ ਥਿਆਉਂਦੀ। ਭੱਜ ਭਜਾ ਕੇ ਜੇ ਬਾਈ ਇੱਥੇ ਸਾਈਕਲ ਲਾਏ ਐ ਸੀਗਾ ਸ਼ੈੱਡ ਹੈਗਾ ਮਾੜਾ ਜਿਹਾ ਸ਼ੈੱਡ ਬਾਈ, ਇੰਨਾ ਕਿੱਥੇ ਹਵਾ ਚੱਲਦੀ ਹੁੰਦੀ ਆ, ਸ਼ੈੱਡ ਹੋ ਅੱਗੇ ਬਾਈ ਦੇ ਕਾਊਂਟਰ ਤੱਕ ਬਾਗੀ ਸੀਗੀ। ਤੇ ਛੇਤੀ ਛੇਤੀ ਆ ਲਿਫਾਫਾ ਕੱਢਿਆ, ਸਮਾਨ ਸੱਲਾ ਢੱਕਿਆਗਾ। ਨਿਸ਼ੂ ਬਾਈ ਦਾ ਸਾਈਕਲ ਇੱਧਰ ਖੜਾ ਗਾ, ਉਹਨੇ ਸਮਾਨ ਹੀ ਲਾ ਲਿਆ ਸੀਗਾ, ਅੰਦਰ ਹੀ ਲੈ ਗਿਆ ਨਾਲ ਹੀ ਸਮਾਨ, ਸਾਈਕਲ ਇੱਥੇ ਹੀ ਖੜਾ ਗਾ। ਤੇ ਹੁਣ ਬਾਬਾ ਮਾੜਾ ਜਿਹਾ ਟਿਕਿਆ ਗਾ ਤੇ ਗਾਂਹ ਵੱਲ ਦੇਖਦੇ ਆਂ, ਚੱਲਦੇ ਆਂ ਹੁਣ ਅੱਗੇ ਪਿੱਛੇ ਹੁੰਨੇ ਆ ਕਿਸੇ ਪਾਸੇ ਨੂੰ। ਆਹ ਲਿਫਾਫਾ ਜਿਹਾ ਬਚਾ ਦਿੰਦਾ ਬਾਈ, ਵਧੀਆ ਕਰਿਆ ਇਹ ਆਪਾਂ ਲੈ ਲਿਆ ਸੀਗਾ, ਨਹੀਂ ਤਾਂ ਇਹ ਜਿਹੜਾ ਵੀਹ ਵੀਹ ਕਿੱਲੋ ਦਾ ਸਮਾਨ ਹੈਗਾ ਪੰਜਾਹ ਪੰਜਾਹ ਸੱਠ ਸੱਠ ਕਿੱਲੋ ਦਾ ਹੋ ਜੇ ਇਹ ਪਾਣੀ ਨਾਲ ਭਿੱਜ ਕੇ ਸਾਰਾ। ਪਿੰਡ ਤੋਂ ਪੰਤਾਲੀ ਕੁ ਕਿਲੋਮੀਟਰ ਪਿੱਛੇ ਆ ਗਏ ਜੀ, ਤੇ ਇਧਰਲੇ ਪਾਸੇ ਸਾਈਕਲ ਖੜੇ ਕਰਤੇ। ਤੇ ਕੌਣ ਆਗਾ ਨਾਮ ਪਤਾ ਵੀ ਨਹੀਂ ਪਤਾ, ਪਰ ਇੰਨਾ ਪਤਾ ਪੰਜਾਬੀ ਭਰਾ ਗਾ। ਤੇ ਕਰਦੇ ਆ ਗੱਲਬਾਤ, ਪਤਾ ਕਰਦੇ ਆ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਸਰਦਾਰ ਸੁਰਿੰਦਰ ਸਿੰਘ, ਸੁਰਿੰਦਰ ਸਿੰਘ ਢਿੱਲੋਂ।
ਸਰਦਾਰ ਸੁਰਿੰਦਰ ਸਿੰਘ ਢਿੱਲੋਂ। ਤੇ ਆਪਣਾ ਕਿਹੜੀ ਟੈ- ਜਗ੍ਹਾ ਤੇ ਆਪਾਂ ਇਸ ਟਾਈਮ ਖੜੇ ਆ ਜੀ?
ਇਹ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਭਿੰਡ, ਤਹਿਸੀਲ ਗੋਹਦ।
ਤਹਿਸੀਲ ਗੋਹਦ,
ਹਾਂਜੀ, ਪਿੰਡ ਦਾ ਨਾਂ ਹੈਗਾ ਵਾ ਬੂਟੀ ਕੁਈਆ।
ਬੂਟੀ ਕੁਈਆ ਜੀ।
ਕੁਈਆ ਇਹ ਆਪਣੇ ਸਾਹਮਣੇ ਗੁਰਦੁਆਰਾ ਸਾਹਿਬ ਆ।
ਹਾਂਜੀ ਹਾਂਜੀ ਹਾਂਜੀ।
ਤੇ
ਤੇ ਆਪਾਂ ਜੀ ਇੱਥੇ ਮਤਲਬ ਕਿੰਨਾ ਟਾਈਮ ਹੋ ਗਿਆ ਰਹਿੰਦਿਆਂ ਨੂੰ?
ਸਾਡੇ ਜਨਮ ਹੀ ਇੱਥੋਂ ਦੇ ਆ।
ਜਨਮ ਹੀ ਇੱਥੋਂ ਦੇ ਆ, ਠੀਕ ਹੈ ਜੀ।
ਹਾਂਜੀ,
ਤੇ ਪੰਜਾਬ 'ਚ ਜੀ ਰਿਸ਼ਤੇਦਾਰੀ ਕੋਈ?
ਪੰਜਾਬ 'ਚ ਬਠਿੰਡੇ ਦੇ ਵਿੱਚ ਕੋਠੇ ਲਾਲ ਸਿੰਘ।
ਹਾਂਜੀ। ਕੋਠੇ ਲਾਲ ਸਿੰਘ ਬਠਿੰਡੇ ਦੇ ਕੋਲੇ।
ਹਾਂਜੀ, ਉੱਥੇ ਸਾਡੇ ਚਾਚਾ ਜੀ ਔਰ ਤਾਇਆ ਜੀ ਦਾ ਪਰਿਵਾਰ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਕਪੂਰਥਲਾ, ਉੱਥੇ ਵੀ ਤਾਏ ਦਾ ਲੜਕਾ ਹੈ।
ਕਪੂਰਥਲਾ ਜੀ।
ਔਰ ਬਾਕੀ ਪੰਜਾਬ 'ਚ ਤਕਰੀਬ ਕੀ ਲਗਭਗ ਹਰ ਸ਼ਹਿਰ ਦੇ ਵਿੱਚ ਆ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਸਾਰੇ ਹਰ ਜਗ੍ਹਾ ਪੰਜਾਬ 'ਚ ਕਾਫੀ ਰਿਸ਼ਤੇਦਾਰ।
ਹਾਂ, ਸਾਰੀਆਂ ਰਿਸ਼ਤੇਦਾਰੀਆਂ ਪੰਜਾਬ 'ਚ ਹੀ ਹੈਗੀਆਂ। ਤੇ ਤੁਸੀਂ ਗੇੜਾ ਵੱਜਦਾ ਰਹਿੰਦਾ ਪੰਜਾਬ 'ਚ?
ਹਾਂ, ਜਾਂਦੇ ਹੁੰਦੇ ਰਹੀਦਾ।
ਠੀਕ ਹੈ ਜੀ। ਤੇ ਇੱਕ ਗੱਲਬਾਤ ਹੋਰ ਦੱਸਿਓ ਜੀ, ਤੇ ਆਪਾਂ ਇੱਥੇ ਵਾਹਵਾ ਟਾਈਮ ਦੇ ਆਸੇ-ਪਾਸੇ ਦੇਖਦੇ ਆਉਣੇ ਆ, ਇੱਥੇ ਤਾਂ ਜਿਵੇਂ ਮਾੜਾ ਮੋਟਾ ਝੋਨਾ ਲੱਗਿਆ ਹੋਇਆ ਆਸੇ-ਪਾਸੇ ਖੇਤਾਂ ਦੇ ਵਿੱਚ, ਹੈ ਨਾ ਜੀ?
ਹਾਂਜੀ
ਤੇ ਪਿੱਛੇ ਬਿਲਕੁਲ ਜਮਾ ਵੀ ਨਹੀਂ ਸੀ, ਨਾ ਕੋਈ ਸਬਜ਼ੀ ਪੱਤਾ ਤੇ ਨਾ ਕੁਛ ਹੋਰ।
ਹਾਂਜੀ।
ਤੇ ਉਹ ਪਾਣੀ ਖਰਾਬ ਆ ਜਾਂ ਵੀ ਜ਼ਮੀਨ ਖਰਾਬ ਹੈਗੀ?
ਨਹੀਂ ਨਹੀਂ, ਇਹਦੇ 'ਚ ਕੀ ਆ ਕਿ ਜਿੱਥੇ ਆਪਣੇ ਸਿੱਖ ਬੈਠੇ ਨੇ ਉਹ ਖੇਤਰ ਦੇ ਵਿੱਚ ਨਹਿਰਾਂ ਨੇ ਅਤੇ ਨਹਿਰਾਂ ਦੇ ਆਸਰੇ ਹੀ ਸਾਰਾ ਝੋਨਾ ਹੁੰਦਾ ਹੈ।
ਹਾਂਜੀ। ਅੱਛਾ।
ਇਹ ਬੋਰਾਂ 'ਚ ਪਾਣੀ ਤਾਂ ਸਾਰਾ ਦੋ ਇੰਚੀ ਆ, ਦੋ ਇੰਚੀ, ਦੋ ਦੋ ਕਿਤੇ ਢਾਈ ਆ, ਨਹੀਂ ਤਾਂ ਦੋ ਹੀ ਇੰਚੀ।
ਠੀਕ ਹੈ ਜੀ। ਬੋਰਾਂ 'ਚ ਪਾਣੀ? ਠੀਕ ਹੈ ਜੀ, ਦੋ ਇੰਚੀ ਹੈ।
ਪਾਣੀ ਦੀ ਥੋੜ੍ਹੀ ਕਮੀ ਹੈ ਅਤੇ ਨਹਿਰਾਂ ਦੇ ਆਸਰੇ ਝੋਨਾ ਵਾ, ਬਾਕੀ ਰੱਬ ਆਸਰੇ ਆ।
ਹਾਂਜੀ ਹਾਂਜੀ, ਮੀਂਹ ਤਾਂ ਬਹੁਤ ਪੈਂਦਾ ਗਾ।
ਹਾਂ, ਬਾਕੀ ਸਾਡੇ ਇੱਧਰ ਜਿੰਨਾ ਵੀ ਆ ਹਿੰਦੂ ਸਮਾਜ ਆ, ਇਹ ਸਾਰਾ ਸਰ੍ਹੋਂ ਕਰਦਾ ਹੈ, ਸਰ੍ਹੋਂ।
ਹਿੰਦੂ ਜ਼ਿਆਦਾ ਗਾ। ਸਰੋਂ? ਠੀਕ ਹੈ ਜੀ। ਤੇ
ਅਤੇ ਉਹ ਕੀ ਆ, ਪਿੱਛੇ ਤੁਸੀਂ ਦੇਖ ਕੇ ਆਏ ਜੋ, ਇੱਥੋਂ ਤੁਹਾਨੂੰ ਪੰਦਰਾਂ ਕਿਲੋਮੀਟਰ ਤੋਂ ਅੱਗੇ ਝੋਨਾ ਨਹੀਂ ਮਿਲਣਾ।
ਹਾਂਜੀ। ਹਾਂ, ਨਹੀਂ ਹੈਗਾ ਜੀ।
ਅਤੇ ਇੱਧਰ ਵੀ ਤੁਸੀਂ ਨਿਕਲ ਜਾਓਗੇ ਨਾ ਕਰੀਬ ਵੀਹ ਪੱਚੀ ਕਿਲੋਮੀਟਰ ਅੱਗੇ ਅੱਗੇ ਫਿਰ ਤੁਹਾਨੂੰ ਪੈਲੀਆਂ ਖਾਲੀ ਮਿਲਣਗੀਆਂ, ਉਹ 'ਚ ਪਸ਼ੂਆਂ ਦੀ ਜਵਾਰ ਬਾਜਰਾ, ਅੱਗੇ ਝੋਨਾ ਫਿਰ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ।
ਅੱਗੇ ਤੁਹਾਨੂੰ ਵੀ ਝੋਨਾ ਸਮਝੋ ਕਿ ਕਾਨਪੁਰ ਤੱਕ ਵੀ ਕਿਤੇ ਕਿਤੇ ਮਿਲੂਗਾ, ਨਹੀਂ ਤਾਂ ਨਹੀਂ ਘੱਟ ਹੀ ਅੱਗੇ।
ਹਾਂ, ਘੱਟ ਹੀ ਹੈ ਜੀ ਕਿਤੇ, ਪਿੱਛੇ ਤਾਂ ਜਮੀ ਦੇਖਣ ਨੂੰ ਨਹੀਂ ਮਿਲਿਆ, ਇੱਥੇ ਦੇਖਣ ਨੂੰ ਮਿਲਦਾ ਝੋਨਾ ਲੱਗਿਆ ਹੋਇਆ।
ਹਾਂ, ਇੱਥੇ ਆਪਣੇ ਸਿੱਖ ਭਰਾ ਨੇ ਆ, ਪੂਰਾ ਪਿੰਡ ਆਪਣਾ ਸਿੱਖਾਂ ਦਾ ਹੀ ਹੈ।
ਹਾਂ, ਕਿੰਨੇ ਕੁ ਆਪਣੇ ਘਰ ਰਹਿੰਦੇ ਜੀ ਸਿੱਖਾਂ ਦੇ?
ਆਪਣੇ ਇੱਥੇ ਤੇ ਜਿਹੜੇ ਹੈਗੇ ਆ ਲਗਭਗ ਮੰਨ ਲਓ ਪੰਜਾਹ ਸੱਠ ਪਰਿਵਾਰ।
ਪੰਜਾਹ ਸੱਠ ਪਰਿਵਾਰ ਸਾਰੇ, ਸਾਰਿਆਂ ਦੇ ਲਗਭਗ ਹੀ ਪੰਜਾਬ 'ਚ ਰਿਸ਼ਤੇ ਨਾਤੇ ਹੁੰਦੇ ਆ ਜੀ।
ਹਾਂਜੀ, ਆ ਨਾਲ ਹੀ ਆਪਣੇ ਬਿਲਕੁਲ ਲਾਗ ਲਾਗੇ।
ਅੱਛਾ ਜੀ।
ਔਰ ਉੱਦਾਂ ਤੇ ਤਹਿਸੀਲ ਹੀ ਪੂਰੀ ਜਿਹੜੀ ਆ ਸਿੱਖਾਂ ਦੀ ਹੈ, ਕਾਫੀ ਬਹੁਤ ਕਾਫੀ ਸਿੱਖ ਨੇ, ਚਾਲੀ ਪੰਜਾਹ ਪਿੰਡ ਆਪਣੇ ਇੱਥੇ ਹੈਗੇ ਨੇ ਲਾਗੇ, ਗੁਰੂ ਦੀ ਕਿਰਪਾ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਬਈ ਇੱਥੇ ਕਹਿੰਦੇ ਚਾਲੀ ਪੰਜਾਹ ਪਿੰਡ ਵਾਧੂ ਹੈ ਜੀ, ਫਿਰ ਤਾਂ ਵਾਧੂ ਹੈ ਜੀ, ਹੈ ਨਾ ਜੀ। ਤੇ ਇੱਕ ਇੱਥੇ ਜਿਹੜਾ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਉਹ ਵਿੱਚ ਹੀ ਸਕੂਲ ਆ ਕਿ ਕਾਲਜ ਆ ਉਹਦੇ?
ਇਹ ਗੁਰਦੁਆਰਾ ਸਾਹਿਬ ਨਹੀਂ ਨਹੀਂ, ਇਹ ਇਹ ਸਕੂਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਦੇ ਉੱਤੇ ਪਲੱਸ ਟੂ ਤੱਕ ਸਕੂਲ ਹੈ, ਸੀ ਬੀ ਐਸ ਈ ਹੈ।
ਅੱਛਾ। ਹਾਂਜੀ
ਅਤੇ ਦਾਤਾ ਬੰਦੀ ਛੋੜ ਦੀ ਸ ਦੇਣ ਹੈ ਸਾਨੂੰ ਇਹ, ਜਿਹੜਾ ਗਵਾਲੀਅਰ ਦਾ ਕਿਲ੍ਹਾ ਹੈ, ਦਾਤਾ ਬੰਦੀ ਛੋੜ ਛੇਵੇਂ ਪਾਤਸ਼ਾਹ ਦਾ, ਉਹਨਾਂ ਦੀ ਦੇਣ ਹੈ, ਉਹਨਾਂ ਦੇ ਨਾਂ 'ਤੇ ਹੀ ਇੱਥੇ ਸਕੂਲ ਚੱਲ ਰਿਹਾ
ਹਾਂਜੀ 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 ਹਾਂਜੀ। ਉਹਨਾਂ ਦੇ ਨਾਂ 'ਤੇ ਹੀ ਹੈ, ਠੀਕ ਹੈ, ਗਵਾਲੀਅਰ ਵਾਲੇ।
ਗਵਾਲੀਅਰ।
ਠੀਕ ਹੈ ਜੀ, ਤੇ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਸਾਹਮਣੇ ਆਗਾ ਘਰ ਬਾਈ ਜੀ ਦਾ, ਜਿਹਦੇ ਨਾਲ ਆਪਾਂ ਗੱਲਾਂ ਬਾਤਾਂ ਕਰੀਆਂ, ਤੇ ਬੜਾ ਸੋਹਣਾ ਕਾਰੋਬਾਰ ਹੈ ਜੀ। ਘਰ ਦੇ ਨਾਲ ਹੀ ਬਿਲਕੁਲ ਆਟੇ ਵਾਲੀ ਚੱਕੀ ਹੈਗੀ। ਤੇ ਥੋੜ੍ਹਾ ਜਿਹਾ ਆਪਾਂ ਪਿਛਲੇ ਪਾਸੇ ਨਿਗਾਹ ਮਾਰੀਏ ਤਾਂ ਵਰਕਸ਼ਾਪ ਕਹਿ ਲਓ, ਹੋਰ ਥੋੜ੍ਹਾ ਜਿਹਾ ਵੱਡੀ ਗੱਲਬਾਤ ਕਹਿ ਲਓ ਵੀ ਕਪੈਨਾਂ ਦੀ ਟੁੱਟ ਭੱਜ ਠੀਕ ਕਰਨੀ, ਰੀਪਰ ਹੋ ਗਏ, ਖੇਤੀ ਵਾਲੇ ਸੰਦ ਸੰਦੇੜਾਂ ਦੀ ਸਾਰਿਆਂ ਦੀ ਗੱਲਬਾਤ ਓਕੇ ਰਿਪੋਰਟ ਕਰ ਦੇਣੀ, ਹੈ ਨਾ, ਉਹ ਕੰਮ ਕਾਜ ਹੈ ਜੀ। ਤੇ ਨਾਲ ਹੀ ਇਧਰਲੇ ਪਾਸੇ ਹੋਰ ਵੀ ਦੁਕਾਨਾਂ ਹੋ ਗਈਆਂ, ਨਵੀਂ ਭਾਈ ਇੱਕ ਬਿਲਡਿੰਗ ਤਿਆਰ ਕਰੀ ਜਾਂਦੇ ਹੈਗੇ, ਤੇ ਇੱਕ ਦੁਕਾਨ ਦੇ ਵਿੱਚ ਕੀਤੀ ਵੀ ਪਈ ਹੈਗੀ, ਤੇ ਬੜਾ ਸੋਹਣਾ ਕਾਰੋਬਾਰ ਹੈ।
ਮੱਧ ਪ੍ਰਦੇਸ਼ ਦੇ ਵਿੱਚ ਪੰਜਾਬੀ ਭਰਾਵਾਂ ਦਾ। ਤੇ ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਸਾਰੇ ਪਰਿਵਾਰ ਨੂੰ ਜੀ ਇਹਨਾਂ ਦੇ ਨੂੰ। ਤੇ ਚਾਹ ਦਾ ਚਾਹ ਦੀ ਘੁੱਟ ਸਾਂਝੀ ਕਰਦੇ ਹਾਂ ਜੀ ਇਹਨਾਂ ਦੇ ਪਰਿਵਾਰ ਨਾਲ।
ਇਹ ਜਿਹੜੇ ਨਸ਼ਿਆਂ ਵਿਰੁੱਧ ਉਹਨਾਂ ਨੇ ਚੱਲਦਾ ਆ, ਅਸੀਂ ਤੇ ਦੇਖ ਰਹੇ ਇੱਥੇ ਬੈਠੇ ਤੇ ਨਸ਼ਿਆਂ ਵਿਰੁੱਧ ਉਹਨਾਂ ਨੇ ਫਲਾਣੇ ਨੂੰ ਚੁੱਕ ਕੇ ਅੰਦਰ ਸੁੱਟ ਦਿੱਤਾ ਜਾਂ ਫਲਾਣੇ ਨੂੰ ਸੁੱਟ ਦਿੱਤਾ, ਇਹ ਫੇਕ ਨੇ ਸਭ।
ਬਹੁਤ ਜ਼ਿਆਦਾ ਜੀ। ਹਾਂਜੀ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ, ਤੇ ਸਮਾਪਤੀ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਜੀ, ਆਪਾਂ ਗਵਾਲੀਅਰ ਤੋਂ ਪੰਤਾਲੀ ਕਿਲੋਮੀਟਰ ਅੱਗੇ ਆਂਗੇ ਤੇ ਪਿੰਡ ਤੋਂ ਪੰਤਾਲੀ ਕਿਲੋਮੀਟਰ ਪਿੱਛੇ ਆਂਗੇ। ਇਹ ਪਿੰਡ ਹੈਗਾ ਜੀ ਹਰਗੋਬਿੰਦਪੁਰਾ, ਠੀਕ ਹੈ ਜੀ। ਇੱਥੇ ਆਪਣੇ ਇਸ ਟਾਈਮ ਆਪਾਂ ਪੰਜਾਬੀ ਭਰਾ ਦੇ ਘਰੇ ਹੈਗੇ ਆਂਗੇ। ਤੇ ਬਈ ਇਸ ਇਲਾਕੇ ਦੇ ਵਿੱਚ ਵਿੱਚ ਘੱਟੋ ਘੱਟ ਵੀਹ ਤੋਂ ਪੱਚੀ ਪਿੰਡ ਜਿਹੜੇ ਪੰਜਾਬੀਆਂ ਦੇ ਹੈਗੇ, ਵਧੀਆ ਖੇਤੀਬਾੜੀ ਕਰਦੇ ਹੈਗੇ, ਵਧੀਆ ਘਰ-ਬਾਰ ਆ, ਸਭ ਕੁਝ ਵਧੀਆ ਹੈਗਾ। ਤੇ ਇੱਕ ਬਈ ਹੋਰ ਜਿਹੜੀ ਜ਼ਰੂਰੀ ਗੱਲ ਤੁਹਾਨੂੰ ਦੱਸੀਏ ਆਪਾਂ, ਇਹਨਾਂ ਬਈ ਸਾਰਾ ਜਿਹੜਾ ਆਪਣਾ ਪੰਜਾਬੀਆਂ ਦਾ ਏਰੀਆ ਹੈਗਾ ਸਾਰਾ, ਤੇ ਜਿਹੜੇ ਸਭ ਤੋਂ ਪੁਰਾਣੇ ਬਜ਼ੁਰਗ ਆਗੇ ਪਚਾਨਵੇਂ ਸਾਲਾਂ ਦੀ ਉਮਰ ਵਾਲੇ, ਉਸ ਘਰੇ ਆਪਾਂ ਉਹਨਾਂ ਦੇ ਘਰ ਇਸ ਟਾਈਮ ਆਪਾਂ ਹੈਗੇ ਆਂਗੇ। ਤੇ ਕੱਲ੍ਹ ਨੂੰ ਬਈ ਸਾਰਾ ਪੰਜਾਬੀਆਂ ਦਾ ਇੱਥੋਂ ਆਲਾ ਦੁਆਲਾ, ਕੀ ਖੇਤੀਬਾੜੀ ਹੈਗੀ, ਕਿੱਦਾਂ ਦੇ ਘਰ-ਬਾਰ ਆ, ਸਾਰਾ ਕੁਛ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਕੱਲ੍ਹ ਦੀ ਵੀਡੀਓ ਬੜੀ ਵਧੀਆ ਹੋਊਗੀ ਮੱਧ ਪ੍ਰਦੇਸ਼ ਦੇ ਪੰਜਾਬੀਆਂ ਦੇ ਨਾਲ ਜੀ। ਤੇ ਐਸੇ ਦੇ ਨਾਲ ਹੀ ਜੀ ਵੀਡੀਓ ਦੀ ਸਮਾਪਤੀ ਕਰਨ ਲੱਗੇ ਆਂਗੇ। ਤੇ ਬੜਾ ਧੰਨਵਾਦ ਬਾਈ ਇਹਨਾਂ ਘਰ ਵਾਲਿਆਂ ਦਾ, ਇਹਨਾਂ ਦੇ ਵੀ ਆਪਾਂ ਜਾਣ ਪਛਾਣ ਤੜਕੇ ਕਰਾਵਾਂਗੇ ਜੀ। ਰੋਟੀ ਪਾਣੀ ਵਧੀਆ ਖਾਧਾ, ਪਰਮਾਤਮਾ ਚਾਰ ਚੰਨ ਇਸ ਘਰੇ ਲਾਈ ਰੱਖੇ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ।